ਦੇ ਨਾਲ ਨਜਿੱਠਣ ਦੇ ਅਭਿਆਸ ਦੇ ਵਜੋਂ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਡੀਸੀ ਕੰਪਲੈਕਸ ਦੇ ਵਿਖੇ MOCK DRILL ਕੀਤੀ ਗਈ। ਇਸ ਮੌਕੇ ਤੇ ਵੱਖ-ਵੱਖ ਵਿਭਾਗਾਂ ਦੇ ਜਿਵੇਂ ਕਿ ਪੁਲਿਸ, ਸਿਹਤ, ਨਗਰ ਕੌਂਸਲ ਅਤੇ ਪੰਜਾਬ ਹੋਮ ਗਾਰਡ, ਸਿਵਲ ਡਿਫੈਂਸ ਦੇ ਅਧਿਕਾਰੀਆਂ ਅਤੇ ਰੋਟਰੀ ਕਲੱਬ ਤੇ ਐਨਸੀਸੀ ਵਲੰਟੀਅਰ ਨੂੰ MOCK DRILL ਦੇ ਮੌਕੇ ਮੌਜੂਦ ਰਹੇ।
ਜਿਹੜੀ MOCK DRILL ਹੈ, ਇਹ ਆਪਰੇਸ਼ਨ ਸਿੰਦੂਰ ਤੋਂ ਬਾਅਦ ਦੂਸਰੀ MOCK DRILL ਜਿਹੜੀ ਹੈ, ਉਹ ਦੇਸ਼ ਦੇ ਵੈਸਟਰਨ ਬਾਰਡਰ ਤੇ ਜਿਹੜੇ ਸਟੇਟਸ ਨੇ ਉਹਦੇ ਵਿੱਚ ਕੀਤੀ ਗਈ ਹੈ। ਇਸ ਤੋਂ ਪਹਿਲਾਂ ਪਹਿਲੀ MOCK DRILL ਜਿਹੜੀ ਹੈ, ਉਹ ਆਪਰੇਸ਼ਨ ਅਭਿਆਸ ਵਜੋਂ ਕੀਤੀ ਗਈ ਸੀ। ਇਸ MOCK DRILL ਦੇ ਵਿੱਚ ਸਾਇਰਨਸ ਦਾ ਆਪਰੇਟ ਹੋਣਾ, ਏਅਰ ਰੇਡ ਵਾਰਨਿੰਗ ਸਿਸਟਮਸ ਬਾਰੇ ਲੋਕਾਂ ਨੂੰ ਦੱਸਿਆ ਗਿਆ। ਅ, ਇਸ MOCK DRILL ਦੇ ਵਿੱਚ ਐਂਬੂਲੈਂਸਿਸ ਤੇ ਫਾਇਰ ਫਾਈਟਿੰਗ ਦੀ ਮੂਵਮੈਂਟ, ਸਾਡੇ ਟ੍ਰੈਫਿਕ ਪੁਲਿਸ ਦਾ ਕੀ ਸਹਿਯੋਗ ਹੈ, ਉਸ ਬਾਰੇ ਜਨਰਲ ਪਬਲਿਕ ਨੂੰ ਅਵੇਅਰ ਕੀਤਾ ਗਿਆ। ਇਸ MOCK DRILL ਦਾ ਜਿਹੜਾ ਮੇਨ ਮੰਤਵ ਇਹ ਹੈ ਕਿ ਸੰਭਾਵੀ ਐਨੀਮੀ ਡਰੋਨਸ ਜਾਂ ਐਨੀਮੀ ਮਿਜ਼ਾਈਲ ਜਾਂ ਹੋਰ ਕੋਈ ਵੀ ਐਨੀਮੀ ਪ੍ਰੋਜੈਕਟਾਈਲ ਜਿਹੜਾ ਆ, ਉਹ ਸਾਡੇ ਦੇਸ਼ ਦੇ ਵਿੱਚ ਡਿੱਗਣ ਤੋਂ ਬਾਅਦ ਉਹ ਪੈਦਾ ਹੋਈ ਸਿਚੁਏਸ਼ਨ ਨੂੰ ਕਿਵੇਂ ਨਜਿੱਠਣਾ, ਉਹ ਸਾਰੇ ਪ੍ਰਬੰਧਾਂ ਦਾ ਜਾਇਜ਼ਾ ਜਿਹੜਾ ਆ, ਉਹ ਇਸ MOCK DRILL ਰਾਹੀਂ ਲਿਆ ਜਾਂਦਾ।
ਅੱਜ ਸਾਇਰਨ ਵੀ ਵਜਾ ਕੇ ਰੱਖੇ ਗਏ, ਕੀ ਮਤਲਬ ਸੀ?
ਸਾਇਰਨ ਦਾ ਮਤਲਬ ਇਹ ਹੁੰਦਾ ਹੈ ਕਿ ਸਾਇਰਨ ਏਅਰ ਫੋਰਸ, ਦੇਖੋ, ਪੰਜਾਬ ਦਾ ਹਰ ਜ਼ਿਲ੍ਹਾ ਜਿਹੜਾ ਹੈ ਕਿ ਨਾਲ ਅਟੈਚ ਏਅਰ ਫੋਰਸ ਸਟੇਸ਼ਨ ਦੇ ਨਾਲ ਅਟੈਚ ਹੁੰਦਾ ਹੈ। ਸਾਇਰਨ ਉਸ ਕੰਡੀਸ਼ਨ 'ਚ ਵਜਾਇਆ ਜਾਂਦਾ ਹੈ ਜਦੋਂ ਏਅਰ ਫੋਰਸ ਸਾਨੂੰ ਇਹ ਦੱਸ ਦਿੰਦੀ ਹੈ ਕਿ ਕੋਈ ਵਿਦੇਸ਼ੀ ਮਿਜ਼ਾਈਲ ਜਾਂ ਕੋਈ ਡਰੋਨ ਜਾਂ ਕੋਈ ਹੋਰ ਚੀਜ਼ ਸਾਡੇ ਹਿੰਦੁਸਤਾਨ ਦੇ ਏਅਰ ਸਪੇਸ ਦੇ ਵਿੱਚ ਦਾਖਲ ਹੋ ਚੁੱਕੀ ਹੈ ਤੇ ਉਹ ਇਸ, ਇਸ ਜਗ੍ਹਾ ਵੱਲ ਨੂੰ ਆ ਰਹੀ ਹੈ, ਤੇ ਲੋਕਾਂ ਨੂੰ ਉਸ ਚੀਜ਼ ਤੇ ਸੁਚੇਤ ਕੀਤਾ ਜਾਂਦਾ ਹੈ।
ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ?
ਲੋਕਾਂ ਨੂੰ ਅਪੀਲ ਅਸੀਂ ਇਹੀ ਕਰਨਾ ਚਾਹੁੰਦੇ ਹਾਂ ਕਿ ਉਹ ਵੱਧ ਤੋਂ ਵੱਧ ਜਿਹੜੀਆਂ ਮੌਕ ਡਰਿਲਸ ਨਾਲ ਇਹ- ਇਹ ਦੇਖਣ ਔਰ ਕਿਸੇ ਵੀ ਸਿਚੁਏਸ਼ਨ ਦੇ ਵਿੱਚ ਉਹ ਪੈਨਿਕ ਨਾ ਹੋਣ। ਅਗਰ ਲੋਕਾਂ ਨੇ ਇਸ ਚੀਜ਼ ਦੇ ਵਿੱਚ ਪਾਰਟ ਲਿਆ ਹੋਏਗਾ ਤੇ ਉਹ ਪ- ਕਦੀ ਵੀ ਪੈਨਿਕ ਜਿਹੜਾ ਆ ਉਹ ਨਹੀਂ ਹੋਣਗੇ ਤੇ ਸਾਰੀ ਸਿਚੁਏਸ਼ਨ ਨੂੰ ਜਿਹੜਾ ਬੜੇ ਹੌਸਲੇ ਦੇ ਨਾਲ ਨਜਿੱਠਣਗੇ।
ਬਹੁਤ ਅੱਛਾ ਲੱਗਿਆ ਦੇਖ ਕੇ ਕਿ ਕਿਵੇਂ ਡਿਪਾਰਟਮੈਂਟਸ ਦੀ ਆਪਸ ਚ ਕਿੰਨੀ ਕੋਆਰਡੀਨੇਸ਼ਨ ਰਿਕੁਆਇਰਡ ਹੁੰਦੀ ਹੈ ਔਰ ਕਿੰਨੀ ਐਕਸੀਲੈਂਟ ਇਹਨਾਂ ਨੇ ਉਹਦੀ ਡੈਮੋਨਸਟ੍ਰੇਸ਼ਨ ਦਿੱਤੀ ਹੈ ਅੱਜ, ਕਿ ਕਿੰਨੀ ਫਾਸਟ ਸਾਰੀ ਐਕਟੀਵਿਟੀਜ਼ ਹੁੰਦੀਆਂ ਨੇ ਔਰ ਕਿੰਨਾ ਜ਼ਬਰਦਸਤ ਕੋਆਰਡੀਨੇਸ਼ਨ ਰਹਿੰਦਾ ਹੈ ਔਰ ਬਹੁਤ ਸਕਸੈਸਫੁਲ।